ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਿਮਰਿਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨ ਜਾਣੀ, ਤਤੈ ਸਾਰ ਨ ਜਾਣੀ ਗੁਰੂ ਬਾਝੋ, ਤਤੈ ਸਾਰ ਨ ਜਾਣੀ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ anand sahib ਜੀ ਦੀ ਬਾਣੀ ਦੀ ਸੰਥਿਆ 13ਵੇਂ ਭਾਗ ਦੇ ਵਿੱਚ ਸਰਵਣ ਕਰਕੇ ਲਾਭ ਪ੍ਰਾਪਤ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸਿਮਰਤ ਸ਼ਾਸਤਰ, ਸਿਮਰਤ ਸੱਸੇ ਸਿਹਾਰੀ ਮੰਮਾ ਸਿਮ ਵਿੱਚ ਡਹਿ ਦੇ ਕੇ ਰਾਰੇ ਸਾਈ ਤੱਤੇ ਸਾਈ ਰਿਤ, ਸਿਮਰਤ ਸ਼ਾਸਤਰ। ਇੱਥੇ ਆਪਾਂ ਜਮਕੀ ਲਾਉਣੀ ਹੈ। ਪੁੰਨ, ਪੁੰਨ ਦੀ ਟਿੱਪੀ ਲਾਉਣੀ ਹੈ, ਨਾਸਾਂ 'ਚ ਆਵਾਜ਼ ਕੱਢਣੀ ਹੈ ਪੁੰਨ। ਪਾਪ ਵਿਚਾਰਦੇ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਤਤੈ ਸਾਰ, ਤੱਤੇ ਅਧਕ ਤੱਤੇ ਦਲਾਵਾਂ ਤੱਤੈ ਸਾਰ, ਇੱਥੇ ਆਪਾਂ ਠਮਕੀ ਲਾਉਣੀ ਹੈ। ਨਾ ਜਾਣੀ, ਨਾਣੇ ਬਿਹਾਰੀ ਜਾਣੀ, ਤਤੈ ਸਾਰ, ਇੱਥੇ ਆਪਾਂ ਜਮਕੀ ਲਾਉਣੀ ਹੈ। ਨਾ ਜਾਣੀ ਗੁਰੂ ਬਾਝੋ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਬੱਬੇ ਕੰਨਾ ਉੱਤੇ ਅਧਕ ਝੱਜਾ ਹਾਹੇ ਔਂਕੜ ਬਾਝੋ, ਇਹ ਥੋੜ੍ਹਾ ਭਾਰਾ ਬੋਲਣਾ ਹੈ। ਤਤੈ ਸਾਰ, ਇੱਥੇ ਠਮਕੀ ਲਾਉਣੀ ਹੈ। ਨਾ ਜਾਣੀ ਤਿਹੀ ਗੁਣੀ ਸੰਸਾਰ, ਤੱਤੇ ਸਿਹਾਰੀ ਹਾਹੇ ਬਿਹਾਰੀ ਤਿਹੀ ਗੁਣੀ ਸੰਸਾਰ, ਇੱਥੇ ਆਪਾਂ ਜਮਕੀ ਲਾਉਣੀ ਹੈ। ਭ੍ਰਮ ਸੁੱਤਾ, ਭੱਬੇ ਦੇ ਪੈ 'ਚ ਅੱਧਾ ਰਾਰਾ ਹੈ। ਭ੍ਰਮ, ਸੱਸੇ ਔਂਕੜ ਉੱਤੇ ਅਧਕ ਤੱਤੇ ਕੰਨਾ ਸੁੱਤਾ, ਇੱਥੇ ਵਿਸ਼ਰਾਮ ਲਾਉਣਾ ਹੈ। ਸੁੱਤਿਆ ਰੈਣ ਵਿਹਾਣੀ, ਸੱਸੇ ਔਂਕੜ ਉੱਤੇ ਅਧਕ ਤੱਤੇ ਸਾਰੀ ਐੜੇ ਕੰਨਾ ਸੁੱਤਿਆ, ਰੈਣ ਨਾਣੇ ਨਾਲ ਬੋਲਣਾ ਹੈ। ਵਿਹਾਣੀ ਬੱਬੇ ਸਿਹਾਰੀ ਵਿਹਾਣੀ। ਗੁਰ ਕਿਰਪਾ ਤੇ, ਇੱਥੇ ਜਮਕੀ ਲਾਉਣੀ ਹੈ। ਸੇ ਜਨ ਜਾਗੇ, ਇੱਥੇ ਵਿਸ਼ਰਾਮ ਲਾਉਣਾ ਹੈ। ਜਿਨ੍ਹਾਂ ਹਰ ਮਨ ਵਸਿਆ, ਇੱਥੇ ਦੂਜਾ ਵਿਸ਼ਰਾਮ ਲੱਗੇਗਾ। ਬੋਲੇ ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਏ, ਨਾਨਕ ਤੇ ਆਪਾਂ ਜਮਕੀ ਲਾਉਣੀ ਹੈ। ਸੋ ਤਤ, ਸੱਸੇ ਓੜਾ ਸੋ, ਤੱਤੇ ਅਧਕ ਤੱਤੇ ਔਂਕੜ ਤਤ ਪਾਏ, ਪਾਏ ਈੜੀ ਦੇ ਲਾਂ, ਇੱਥੇ ਵਿਸ਼ਰਾਮ ਲਾਉਣਾ ਹੈ। ਜਿਸ ਨੋ ਅਨੰਦਿਨ ਹਰਿ ਲਿਵ ਲਾਗੈ, ਜਿਸ ਨੋ ਸੰਬੰਧਕ ਲਾ ਕੇ ਬੋਲਣਾ ਹੈ ਨੋ, ਜਿਸ ਨੋ ਆਨੰਦਿਨ ਹਰਿ ਲਿਵ ਲਾਗੈ, ਇੱਥੇ ਵਿਸ਼ਰਾਮ ਲਾਉਣਾ ਹੈ। ਜਾਗਤ ਰੈਣ ਵਿਹਾਣੀ ਮਾਤਾ ਕੇ ਉਦਰ ਮਹਿ। ਮਾਤਾ, ਇਸ ਨੂੰ ਮਾਤਾ ਨਹੀਂ ਬੋਲਣਾ, ਭਾਰਾ ਨਹੀਂ ਬੋਲਣਾ, ਪੋਲਾ ਬੋਲਣਾ ਮਾਤਾ, ਇਹ ਮਾਂ ਦਾ ਵਾਚਕ ਹੈ। ਕੇ ਉਦਰ, ਮਾਤਾ ਕੇ ਉਦਰ, ਉਦਰ ਦੱਦੇ ਨਾਲ ਬੋਲਣਾ ਹੈ, ਇਸ ਨੂੰ ਧੱਦੇ ਨਾਲ ਧੱਦਾ ਲਾ ਕੇ ਉਦਰ ਨਹੀਂ ਬੋਲਣਾ, ਉਦਰ ਪੋਲਾ ਬੋਲਣਾ ਹੈ। ਮੰਮਾ ਹਾਏ ਸਾਰੀ ਮਹਿ, ਇੱਥੇ ਆਪਾਂ ਜਮਕੀ ਲਾਉਣੀ ਹੈ। ਪ੍ਰਤਪਾਲ ਕਰੇ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਸੋ ਕਿਉ ਮਨੋ ਵੇਸਾਰੀਐ, ਸੋ ਤੇ ਠਮਕੀ ਲਾ ਦੇਣੀ ਹੈ। ਕਿਉ ਮਨੋ ਵੇਸਾਰੀਐ, ਵਵੇ ਸਿਆਰੀ, ਮਨੋ ਕਿਉ ਵੇਸਾਰੀਐ, ਇੱਥੇ ਆਪਾਂ ਜਮਕੀ ਲਾਉਣੀ ਹੈ। ਏ ਵੱਡ ਦਾਤਾ, ਈੜੀ ਲਾ ਏ ਵਵੇ ਅਧਕ ਡੱਡੇ ਔਂਕੜ ਏ ਵੱਡ ਦਾਤਾ, ਇੱਥੇ ਵਿਸ਼ਰਾਮ ਲਾਉਣਾ ਹੈ। ਜੇ ਅਗਨ ਮਹਿ, ਜੱਜੇ ਸਿਆਰੀ ਜੇ ਅਗਨ ਮਹਿ, ਇੱਥੇ ਆਪਾਂ ਠਮਕੀ ਲਾਉਣੀ ਹੈ। ਆਹਾਰ ਪਹੁੰਚਾਵੇ, ਪਹੁੰਚਾਵੇ, ਪੱਪਾ ਹਾਏ ਔਂਕੜ ਚੱਚੇ ਕੰਨਾ ਪਹੁੰਚਾ, ਵਿੱਚ ਡਹਿ ਦੇ ਕੇ ਵਵਾ ਈੜੀ ਲਾਂ ਵੇ, ਪਹੁੰਚਾਵੇ, ਪਹੁੰਚਾਵੇ, ਇਸ ਤਰ੍ਹਾਂ ਬੋਲਣਾ ਹੈ। ਓਸ ਨੋ ਕਿਹੋ ਪੋਹਿ ਨਾ ਸਕੀ, ਊੜਾ ਖੁੱਲੇ ਮੂੰਹ ਵਾਲਾ ਹੈ, ਲੰਮਾ ਕਰਕੇ ਬੋਲਣਾ। ਓਸ ਨੰਨੇ ਹੋੜਾ ਨੋ, ਓਸ ਨੋ, ਇਸ ਨੂੰ ਨੂੰ ਨਹੀਂ ਬੋਲਣਾ, ਨੰਨੇ ਹੋੜਾ ਲਾਉਣਾ ਹੈ, ਵੱਖ ਬੋਲਣਾ ਨੋ। ਕਿਹੋ, ਕੱਕੇ ਸਿਹਾਰੀ ਆਹੇ ਔਂਕੜ ਕਿਹੋ, ਇਸ ਤਰ੍ਹਾਂ ਛੇਤੀ ਨਾਲ ਬੋਲਣਾ ਕਿਹੋ। ਪੋਹਿ, ਪੱਪੇ ਹੋੜਾ ਲੰਮਾ ਕਰਕੇ ਹਾਏ ਸਿਹਾਰੀ ਸੰਕੋਚ ਕੇ ਪੋਹਿ ਨਾ ਸਕੀ, ਸੱਸੇ ਅਧਕ ਕੱਕੇ ਬਿਹਾਰੀ ਸੱਕੀ, ਇੱਥੇ ਵਿਸ਼ਰਾਮ ਲਾਉਣਾ ਹੈ। ਜਿਸ ਨਉ ਆਪਣੀ ਲਿਵ ਲਾਵੇ, ਨੌ ਨੰਨਾ ਊੜੇ ਔਂਕੜ ਨੌ, ਜਿਸ ਨਉ ਆਪਣੀ ਲਿਵ ਲਾਵੇ, ਲੱਲੇ ਕੰਨਾ ਲਾ ਵਵਾ ਲਾਵ ਈੜੀ ਲਾ ਏ ਲਾਵੇ, ਆਪਣੀ ਲਿਵ ਆਪੇ ਲਾਏ ਈੜੀ ਲਾ, ਇੱਥੇ ਵਿਸ਼ਰਾਮ ਲਾਉਣਾ ਹੈ। ਗੁਰਮੁਖ ਸਦਾ ਸਮਾਲੀਐ, ਸਦਾ ਪੋਲਾ ਬੋਲਣਾ। ਕਹੈ ਨਾਨਕ, ਇੱਥੇ ਜਮਕੀ ਲਾਉਣੀ ਹੈ। ਏ ਵੱਡ ਦਾਤਾ, ਇੱਥੇ ਵਿਸ਼ਰਾਮ ਲਾਉਣਾ ਹੈ। ਸੋ ਕਿਉ ਮਨੋ ਵੇਸਾਰੀਐ, ਸੋ ਤੇ ਠਮਕੀ ਲਾਉਣੀ ਹੈ। ਜੈਸੀ ਅਗਨ, ਉਦਰ ਮਹਿ, ਉਦਰ ਪੋਲਾ ਬੋਲਣਾ, ਮਹਿ ਇੱਥੇ ਵਿਸਰਾਮ ਲਾਉਣਾ ਹੈ। ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ। ਮਾਇਆ ਅਗਨ, ਇੱਥੇ ਆਪਾਂ ਜਮਕੀ ਲਾਉਣੀ ਹੈ, ਸਭ ਇੱਕੋ ਜਿਹੀ। ਸੱਸਾ ਭੱਬਾ ਸਭ, ਭਾਰਾ ਬੋਲਣਾ ਭੱਬਾ, ਇੱਕੋ, ਈੜੀ ਸਿਹਾਰੀ ਲਾਉਣੀ ਹੈ, ਕੱਕੇ ਹੋੜਾ, ਇੱਕੋ ਜਿਹੀ, ਜੱਜੇ ਲਾ ਲੰਮੀ ਕਰਕੇ ਥੋੜ੍ਹੀ ਜਿਹੀ, ਜਿਹੀ, ਇੱਥੇ ਵਿਸਰਾਮ ਲਾਉਣਾ ਹੈ। ਕਰਤੈ ਤੱਤੇ ਦਲਾਵਾਂ, ਕਰਤੈ ਖੇਲ ਰਚਾਇਆ। ਖੇਲ ਲੱਲਾ ਭਾਰਾ ਬੋਲਣਾ ਹੈ, ਖੇਲ ਰਚਾਇਆ। ਜਾ ਤਿਸ ਭਾਣਾ ਤਾਂ ਜੰਮਿਆ, ਜਾ ਤਿਸ ਭਾਣਾ, ਇੱਥੇ ਆਪਾਂ ਜਮਕੀ ਲਾਉਣੀ ਹੈ, ਤਾਂ ਜੰਮਿਆ, ਇੱਥੇ ਵਿਸਰਾਮ ਲਾਉਣਾ ਹੈ। ਪਰਵਾਰ ਭਲਾ ਭਾਇਆ, ਪਰਿਵਾਰ ਤੇ ਠਮਕ ਲਾ ਦੇਣੀ ਹੈ। ਭਲਾ ਪੋਲਾ ਬੋਲਣਾ, ਭਾਇਆ ਭੱਬਾ ਥੋੜ੍ਹਾ ਭਾਰਾ ਬੋਲਣਾ, ਭਾਇਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਛੁੜਕੀ ਤੇ ਆਪਾਂ ਜਮਕੀ ਲਾਉਣੀ ਹੈ, ਲੱਲੇ ਅਧਕ ਗੱਗੇ ਬਿਹਾਰੀ ਲੱਗੀ ਤ੍ਰਿਸ਼ਨਾ, ਇੱਥੇ ਵਿਸ਼ਰਾਮ ਲਾਉਣਾ ਹੈ। ਮਾਇਆ ਅਮਰ ਵਰਤਾਇਆ। ਏਹ ਮਾਇਆ, ਈੜੀ ਲਾਂ ਲੰਮੀ ਕਰਕੇ ਬੋਲਣੀ ਹੈ, ਹਾਹਾ ਮੁਕਤਾ ਬੋਲਣਾ, ਏਹ ਮਾਇਆ, ਇੱਥੇ ਜਮਕੀ ਲਾਉਣੀ ਹੈ। ਜਿਤ ਹਰ ਵਿਸਰੈ, ਜਿਤ ਪੋਲਾ ਬੋਲਣਾ ਹੈ, ਵਿਸਰੈ, ਰਾਰੇ ਦਲਾਵਾਂ ਲਾਉਣੀਆਂ ਨੇ, ਵਿਸਰੈ, ਇੱਥੇ ਵਿਸਰਾਮ ਲਾਉਣਾ ਹੈ। ਮੋਹ ਉਪਜੈ, ਮੰਮੇ ਹੋੜਾ ਲੰਮਾ ਕਰਕੇ ਮੋਹ, ਆਹੇ ਔਂਕੜ ਸੰਕੋਚ ਕੇ ਹੋ, ਮੋਹ, ਮੋਹ ਉਪਜੈ, ਊੜੇ ਔਂਕੜ ਉੱਤੇ ਅਧਕ ਪੱਪਾ ਜੱਜੇ ਦਲਾਵਾਂ ਉਪਜੈ, ਇੱਥੇ ਆਪਾਂ ਠਮਕੀ ਲਾਉਣੀ ਹੈ। ਭਾਉ ਦੂਜਾ ਲਾਇਆ। ਕਹੈ ਨਾਨਕ, ਇੱਥੇ ਜਮਕੀ ਲਾਉਣੀ ਹੈ। ਗੁਰ ਪ੍ਰਸਾਦੀ, ਇੱਥੇ ਜਮਕੀ ਲਾ ਦੇਣੀ ਹੈ। ਜਿਨ੍ਹਾਂ ਲਿਵ ਲਾਗੀ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਤਿਨੀ ਵਿੱਚੇ ਮਾਇਆ ਪਾਇਆ, ਤਿਨੀ ਪੋਲਾ ਬੋਲਣਾ ਹੈ। ਏਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ, ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।